ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਜਨਮ ਦਿਨ ਮੌਕੇ ਦੇਸ਼ ਵਿੱਚ ਚਲਾਈ ਸੇਵਾ ਪਖਵਾੜਾ ਮੁਹਿੰਮ ਤਹਿਤ ਭਾਜਪਾ ਨੇਤਾ ਨਿਸ਼ੂ ਸ਼ਰਮਾ ਵੱਲੋਂ ਭਾਰਤ ਸਵੱਛ ਅਭਿਆਨ ਮੁਹਿੰਮ ਤਹਿਤ ਪਿੰਡ ਚਹਿਲਾਂ ਸਮਰਾਲਾ ਵਿੱਚ ਚਲਾਈ ਗਈ। ਇਸ ਮੌਕੇ ਭਾਜਪਾ ਨੇਤਾ ਨਿਸ਼ੂ ਸ਼ਰਮਾ ਦੇ ਨਾਲ ਦਰਜਨਾਂ ਭਾਜਪਾ ਸਮਰਥਕਾਂ ਤੇ ਨੌਜਵਾਨਾਂ ਨੇ ਸ਼ਮੂਲੀਅਤ ਕਰਕੇ ਇਸ ਮੁਹਿੰਮ ਵਿੱਚ ਹਿੱਸਾ ਪਾਇਆ। ਇਸ ਸੰਬੰਧੀ ਨਿਸ਼ੂ ਸ਼ਰਮਾ ਨੇ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਜਨਮ ਦਿਵਸ ਸੰਬੰਧੀ ਚਲਾਏ ਸੇਵਾ ਪਖਵਾੜਾ ਮੁਹਿੰਮ ਤਹਿਤ ਸਵੱਛ ਭਾਰਤ ਅਭਿਆਨ ਮੁਹਿੰਮ ਪਿੰਡ ਚਹਿਲਾਂ ਦੇ ਸ਼੍ਰੀ ਮੁਕਤੇਸ਼ਵਰ ਮਹਾਦੇਵ ਮੰਦਿਰ ਤੋਂ ਸ਼ੁਰੂ ਕੀਤੀ ਗਈ। ਪਿੰਡ ਚਹਿਲਾਂ ਤੋਂ ਸ਼ੁਰੂ ਹੋ ਕੇ ਇਹ ਮੁਹਿੰਮ ਸਮਰਾਲਾ ਜਾ ਕੇ ਸਮਾਪਤ ਹੋਈ। ਉਹਨਾਂ ਦੱਸਿਆ ਕਿ ਉਹਨਾਂ ਵੱਲੋਂ ਸ਼ਨੀਵਾਰ ਦੇ ਅਭਿਆਨ ਦੇ ਲਈ ਸਵੀਪਿੰਗ ਮਸ਼ੀਨ ਵੈਨ ਕਿਰਾਏ ਤੇ ਮੰਗਵਾਈ ਗਈ ਤੇ ਭਾਜਪਾ ਸਮਰਥਕਾਂ ਨੇ ਖੁਦ ਝਾੜੂ ਲਗਾ ਕੇ ਸਫਾਈ ਕੀਤੀ। ਉਹਨਾਂ ਆਖਿਆ ਕਿ ਇਸ ਮੁਹਿੰਮ ਰਾਹੀਂ ਸਮਾਜ ਨੂੰ ਸੰਦੇਸ਼ ਦਿੱਤਾ ਗਿਆ ਕਿ ਸ਼ਹਿਰ ਤੇ ਇਲਾਕੇ ਨੂੰ ਸਾਫ਼ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਹਾਂਜੀ, ਅੱਜ ਸਫਾਈ ਕਰ ਰਹੇ ਹੋ ਸ਼ਹਿਰ ਦੀ, ਸਵੱਛ ਭਾਰਤ ਵਾਲੀ ਜਿਹੜੀ ਮਸ਼ੀਨ ਲਿਆਂਦੀ ਹੈ, ਕੀ ਕਹਿਣਾ ਚਾਹੁੰਦੇ ਹੋ?
ਇਹ ਸਵੱਛ ਭਾਰਤ ਦੇ ਅਧੀਨ ਜੀ ਅਸੀਂ ਸਾਰੇ ਸ਼ਹਿਰ ਦੀ ਸਫਾਈ ਕਰਨ ਲੱਗੇ ਹਾਂ ਜੀ। ਪਹਿਲਾਂ ਸਮਰਾਲਾ ਸ਼ਹਿਰ ਦੀ ਕਰਾਂਗੇ, ਫਿਰ ਮਾਛੀਵਾੜਾ ਸ਼ਹਿਰ ਦੀ ਕਰਾਂਗੇ। ਤੇ ਉਹਦੇ ਵਿੱਚ ਇਹ ਹੈ ਕਿ ਅਸੀਂ ਸਾਰਿਆਂ ਨੂੰ ਅਪੀਲ ਵੀ ਕਰਨਾ ਚਾਹੁੰਦੇ ਹਾਂ, ਸਾਰੇ ਸ਼ਹਿਰ ਵਾਸੀਆਂ ਨੂੰ ਤੇ ਹਲਕਾ ਵਾਸੀਆਂ ਨੂੰ, ਕਿ ਇਹਦੇ ਵਿੱਚ ਵੱਧ ਚੜ੍ਹ ਕੇ ਸਾਡਾ ਸਹਿਯੋਗ ਕਰੋ। ਸਹਿਯੋਗ ਦੇ ਵਿੱਚ ਇਹੀ ਕਰਨਾ ਕਿ ਆਪਣੇ ਘਰ ਦੇ ਆਲੇ ਦੁਆਲੇ, ਆਪਾਂ ਘਰ ਦੇ ਨਜ਼ਦੀਕ ਜਿੰਨਾ ਸਾਫ਼ ਸਫਾਈਆ ਰੱਖ ਸਕਦੇ ਹਾਂ, ਸਵੱਛਤਾ ਤਹਿਤ ਉਹਨੂੰ ਰੱਖਣਾ ਚਾਹੀਦਾ ਜੀ।
ਇਹ ਕਿੱਥੋਂ ਸਟਾਰਟਿੰਗ ਕੀਤੀ ਹੈ?
ਇਹ ਜਿਹੜੀ ਸਟਾਰਟਿੰਗ ਕੀਤੀ ਗਈ ਹੈ, ITI colony ਤੋਂ ਕੀਤੀ ਗਈ ਹੈ ਜੀ। ਉਸ ਤੋਂ ਬਾਅਦ ਇਹ ਅੱਜ ਰਾਤ ਦੇ ਵਿੱਚ ਸਾਰਾ ਸ਼ਹਿਰ ਦਾ, ਕਿਉਂਕਿ ਸ਼ਹਿਰ ਦੇ ਵਿੱਚ ਦਿਨ ਦੇ ਵਿੱਚ ਚਲਾਉਣਾ ਥੋੜਾ ਮੁਸ਼ਕਿਲ ਹੋਏਗਾ ਟ੍ਰੈਫਿਕ ਦੀ ਵਜ੍ਹਾ ਕਰਕੇ, ਰਾਤ ਨੂੰ ਅੱਜ ਸਾਰਾ ਸਮਰਾਲਾ ਸ਼ਹਿਰ ਦੇ ਵਿੱਚ ਕੀਤਾ ਜਾਏਗਾ।
ਮਸ਼ੀਨ ਕਿਸ ਤਰ੍ਹਾਂ ਜਿਹੜੀ ਕਿਰਾਏ ਤੇ ਲਿਆਂਦੀ ਹੈ ਜਾਂ ਆਪਣੀ?
ਇਹ ਹਾਂਜੀ, ਇਹ ਜਿਹੜੀ ਆਪਣੇ ਸੋਖੀ ਨੇ ਜੀ, ਉਹਨਾਂ ਤੋਂ ਆਪਾਂ ਲਈ ਗਈ ਹੈ ਜੀ, ਉਹਨਾਂ ਤੋਂ ਤੇ ਉਹਨਾਂ ਦੇ ਥਰੂ ਆਈ ਹੈ ਜੀ।
ਸਾਰਾ ਆਪਣੇ ਵੱਲੋਂ ਖਰਚਾ ਕਰ ਰਹੇ ਹੋ?
ਸਾਰੇ ਮਿਲ ਕੇ ਕਰੀ ਜਾਂਦੇ ਆ ਜੀ, ਆਪਣੇ ਵੱਲੋਂ ਹੋ ਰਿਹਾ, ਪਰ ਚੱਲੀ ਜਾਂਦਾ ਜੀ, ਉੱਪਰ ਵਾਲਾ ਕਰਵਾ ਰਿਹਾ।
ਹੋਰ ਕੀ ਕਹਿਣਾ?
ਬਸ ਇਹੀ ਅਪੀਲ ਹੈ ਕਿ ਸਾਰੇ ਜਿੰਨਾ ਸਹਿਯੋਗ ਕਰ ਸਕਦੇ ਆ, ਵੱਧ ਚੜ੍ਹ ਕੇ ਇਹਦੇ ਵਿੱਚ ਸਹਿਯੋਗ ਰੱਖੋ, ਆਪਣੇ ਘਰ ਦੇ ਆਲੇ ਦੁਆਲੇ ਸਾਰਾ ਸਫਾਈ ਰੱਖੋ।
ਕੀ ਨਾਮ ਆ, ਕੀ ਕਹਿਣਾ ਚਾਹੋਗੇ ਜੀ ਅੱਜ ਮਸ਼ੀਨ ਚਲਾਈ ਜਾ ਰਹੀ ਹੈ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਜਤ ਖੁੱਲਰ, ਯੂਥ ਪ੍ਰਧਾਨ ਹਲਕਾ ਸਮਰਾਲਾ ਬੀਜੇਪੀ। ਅੱਜ ਤੁਹਾਨੂੰ ਸਾਰਿਆਂ ਨੂੰ ਜਾਣ ਕੇ ਬਹੁਤ ਖੁਸ਼ੀ ਹੋਊਗੀ ਜੀ। ਅੱਜ ਅਸੀਂ ਮਿਸ਼ਨ ਸਵੱਛ ਅਭਿਆਨ, ਜੋ ਕਿ ਨਿਸ਼ੂ ਸ਼ਰਮਾ ਜੀ ਚਹਿਲਾਂ, ਉਹਨਾਂ ਦੇ ਜਰੀਏ ਆਪਾਂ ਪੂਰੇ ਸ਼ਹਿਰ ਸਮਰਾਲਾ ਤੇ ਮਾਛੀਵਾੜਾ ਦੇ ਵਿੱਚ ਇਹ ਅਭਿਆਨ ਲੈ ਕੇ ਜਾ ਰਹੇ ਹਾਂ। ਘਰ ਘਰ, ਮਹੱਲੇ ਮਹੱਲੇ ਔਰ ਸ਼ਹਿਰ ਦੀ ਪੂਰੀ ਸਫਾਈ ਕਰਾਂਗੇ ਔਰ ਲੋਕਾਂ ਨੂੰ ਜਾਗਰੂਕ ਕਰਾਂਗੇ ਕਿ ਆਪਣੇ ਆਸੇ-ਪਾਸੇ ਸਫਾਈ ਰੱਖੋ, ਜਿਹਦੇ ਨਾਲ ਇਹ ਵੱਧ ਰਹੇ ਮੱਛਰ ਜਾਂ ਕੋਈ ਵੀ ਬਿਮਾਰੀ ਹੈ ਉਹ ਨਾ ਫੈਲੇ ਔਰ ਆਪਣਾ ਸ਼ਹਿਰ ਜੋ ਸਮਰਾਲਾ ਔਰ ਮਾਛੀਵਾੜਾ ਇਹ ਸਫਾਈ ਦੇ ਵਿੱਚ ਔਰ ਮਿਸਾਲ ਬਣੇ, ਜਿਹੜੇ ਹੋਰ ਪੰਜਾਬ ਦੇ ਵਿੱਚ ਹੈ, ਅੱਵਲ ਤੇ ਆਵੇ। ਇਸ ਤਹਿਤ ਅਸੀਂ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ।
ਜਿਹੜੀ ਮਸ਼ੀਨ ਹੈ ਰੈਂਟ ਤੇ ਲਿਆਂਦੀ ਹੈ, ਕਿੰਨਾ ਕੁ ਖਰਚਾ ਇਹਦਾ ਜਾਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਦੇਖੋ ਜੀ, ਜਿਹੜੀ ਇਹ ਚੀਜ਼ ਜਦੋਂ ਆਪਾਂ ਦੇਸ਼ ਭਾਵਨਾ ਨਾਲ ਹੀ ਜੁੜ ਗਏ, ਫਿਰ ਉੱਥੇ ਰੈਂਟ ਨਹੀਂ ਦੇਖੇ ਜਾਂਦੇ। ਉੱਥੇ ਸਾਰੇ ਲੋਕ ਰਲ ਮਿਲ ਕੇ ਸ਼ਹਿਰ ਨਿਵਾਸੀ ਜੋ ਇਸ ਹਲਕੇ ਦਾ ਭਲਾ ਚਾਹੁੰਦੇ ਨੇ, ਉਹ ਸਾਰੇ ਇਸ ਵਿੱਚ ਯੋਗਦਾਨ ਪਾਉਂਦੇ ਨੇ।
ਹੋਰ ਕੀ ਕਹਿਣਾ ਚਾਹੁੰਦੇ ਸ਼ਹਿਰ ਵਾਸੀਆਂ ਨੂੰ?
ਸ਼ਹਿਰ ਦੇਖੋ, ਸ਼ਹਿਰ ਸਾਰਾ ਇਸ ਚੀਜ਼ ਨਾਲ ਬੜਾ ਖੁਸ਼ ਹੈ ਕਿ ਕਿਸੇ ਨੇ ਉਪਰਾਲਾ ਕੀਤਾ ਹੈ ਆਪਣੇ ਸ਼ਹਿਰ ਨੂੰ ਲੈ ਕੇ, ਉਹਦੇ ਸਫਾਈ ਅਭਿਆਨ ਨੂੰ ਲੈ ਕੇ, ਔਰ ਸਾਡੇ ਨਾਲ ਲੋਕ ਬਹੁਤ ਜੁੜ ਰਹੇ ਨੇ ਇਸ ਚੀਜ਼ ਨੂੰ ਲੈ ਕੇ ਤੇ ਬਹੁਤ ਹੁੰਗਾਰਾ ਵਾ ਕਿ ਸਾਨੂੰ ਉਮੀਦ ਹੈ ਵੀ ਲੋਕ ਸਾਡੇ ਨਾਲ ਅੱਗੇ ਵੀ ਇਸੇ ਤਰ੍ਹਾਂ ਜੇ ਅਸੀਂ ਕੋਈ ਅਭਿਆਨ ਸ਼ੁਰੂ ਕਰਦੇ ਹਾਂ, ਉਹਦੇ ਵਿੱਚ ਇਦਾਂ ਹੀ ਸਾਥ ਦੇਣਗੇ।
ਕਿੰਨਾ ਕੁ ਸਮਾਂ ਇਹ ਜਿਹੜਾ ਚਲਾਇਆ ਜਾਏਗਾ ਅਭਿਆਨ?
ਦੇਖੋ ਜੀ, ਵੈਸੇ ਇਹ ਸੇਵਾ ਪਖਵਾੜਾ ਹੈ ਜੋ ਮੋਦੀ ਸਾਹਿਬ ਜੀ ਦੇ ਜਨਮ ਦਿਨ 17 ਤੋਂ ਸ਼ੁਰੂ ਹੋਇਆ ਸੀ ਤੇ 2 ਅਕਤੂਬਰ ਮਹਾਤਮਾ ਗਾਂਧੀ ਜੀ ਦੇ ਜਨਮ ਦਿਹਾੜੇ ਤੱਕ ਚੱਲੇਗਾ। ਉਸ ਤੋਂ ਬਾਅਦ ਵੀ ਇਹ ਸੇਵਾ ਭਾਵਨਾ ਸਾਡੀ ਚੱਲਦੀ ਰਹੂਗੀ।